ਦੇਗਾ ਸਾਹਿਬ ਦਸਵੇਂ ਪਾਸ਼ਾ ਦੀ ਵੱਡੀ ਦਸਤਾਰ ਦਸਵੇਂ ਪਾਸ਼ਾ ਦੀ ਛੋਟੀ ਦਸਤਾਰ ਕਿਸ ਕੀ ਦਸਵੇਂ ਪਾਸ਼ਾ ਦੀ ਵੱਡਾ ਚੋਲਾ ਦਸਵੇਂ ਪਾਸ਼ਾ ਦਾ ਇਹਨਾਂ ਤੇ ਖੂਨ ਤੇ ਪਸੀਨੇ ਦੇ ਨਿਸ਼ਾਨ ਵੀ ਲੱਗੇ ਹੋਏ ਨੇ ਇਹਨਾਂ ਤੋਂ ਇਹ ਸਿੱਧ ਹੁੰਦਾ ਹੈ ਕਿ ਮੁਕਸਰ ਦੀ ਜੰਗ ਵਿੱਚ ਪਹਿਨੇ ਹੋਏ ਵਸਤਰ ਨੇ ਛੋਟਾ ਚੋਲਾ ਦਸਵੇਂ ਪਾਸ਼ਾ ਦਾ ਉਹ ਉਹਨਾਂ ਦੀ ਜਗ੍ਹਾ ਤੇ ਪਹਿਨਣ ਵਾਲਾ ਛੋਟਾ ਚੋਲਾ ਦਸਵੇਂ ਪਾਸ਼ਾ ਦਾ 3 ਪਜਾਮਾ ਦਸਵੇਂ ਪਾਸ਼ਾ ਦਾ ਇਹਨਾਂ ਦੇ ਵੀ ਖੂਨ ਦੇ ਨਿਸ਼ਾਨ ਲੱਗੇ ਹੋਏ ਨੇ ਜਦੋਂ ਕਿ ਭਾਈ ਮਹਾ ਸਿੰਘ ਨੇ ਬੇਦਾਵਾ ਪੜਵਾਇਆ ਸੀ ਤੇ ਟੁੱਟੀ ਹੋਈ ਗੰਡਣ ਦਾ ਵੱਢ ਲਿਆ ਸੀ ਇਹ ਉਸ ਟਾਈਮ ਦੇ ਨਿਸ਼ਾਨ ਨੇ ਮਾਤਾ ਜੀ ਸਾਹਿਬ ਕੋਲ ਦਾ ਰਿਪਜਾਮਾ ਵਾਜ ਦੀ ਡੋਰ ਹੈ ਬਾਜ ਦੇ ਪੈਰਾਂ ਵਿੱਚ ਬੰਨੀ ਹੁੰਦੀ ਸੀ ਬਾਜ ਦੇ ਪੈਰਾਂ ਦੀ ਡੋਰ ਸੰਪੂਰਨ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ ਜਬਜੀ ਸਾਹਿਬ ਤੋਂ ਲੈ ਕੇ ਰਾਗ ਮਾਲਾ ਤੱਕ ਸੰਪੂਰਨ ਬਾਣੀ ਦਰਜ ਹੈ ਇਹਨਾਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਹੁਕਮਨਾਮੇ ਜਿਸਤੇ ਦਮਦਮਾ ਸਾਹਿਬ ਤਖਤ ਸਿਧ ਹੋਏ ਨੇ ਦਸਵੇਂ ਪਾਸ਼ਾ ਦੇ ਮੁਖਵਾਕ ਉਪਰ ਮੋਹਰ ਲੱਗੀ ਹੈ ਜਿਨ੍ਹਾਂ ਦੇ ਦਰਸ਼ਨ ਤੁਸੀਂ ਤੱਕ ਸਾਹਿਬ ਕੀਤੇ ਹੋ